ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ ਵਾਹਿਗੁਰੂ ਜੀ, ਆਪਾਂ ਅੱਜ ਬਣਾਉਂਦੇ ਆ ਨਵੀਂ ਰੈਸਪੀ ਤੇ ਇੱਧਰ ਆਟਾ ਸਾਣ ਲਿਆ ਆਪਾਂ ਨੇ, ਪਾ ਲਿਆ। ਇਹਦੇ ਵਿੱਚ ਆਪਾਂ ਪਿਆਜ਼, ਇੱਕ ਹਰੀ ਮਿਰਚ, ਪਹਿਲਾਂ ਇਹਨੂੰ ਘੋਲ ਲੈਂਦੇ ਹਾਂ ਆਪਾਂ। ਇਹਦੇ ਵਿੱਚ ਪਾਣੀ ਪਾ ਲਈਏ ਕਾਫੀ, ਇਹਨੂੰ ਪਤਲਾ ਕਰ ਲੈਂਦੇ ਆ। ਅੱਜ ਮੇਰੀ ਆਵਾਜ਼ ਥੋੜ੍ਹੀ ਜਿਹੀ ਖਰਾਬ ਆ, ਗਲਾ ਖਰਾਬ ਆ, ਉਹਦੇ ਕਰਕੇ ਮੋਟੀ ਮੋਟੀ ਆਉਂਦੀ ਆ। ਲੋ ਜੀ, ਇਹਨੂੰ ਘੋਲ ਲਈਏ ਪਹਿਲਾਂ ਆਪਾਂ ਚੰਗੀ ਤਰ੍ਹਾਂ, ਫਿਰ ਮਿਲਦੇ ਹਾਂ। ਤੇ ਲੋ ਜੀ, ਹੁਣ ਇਹਦੇ 'ਚ ਪਾ ਲਈਏ ਆਪਾਂ ਜੀਰਾ, ਹਰੀ ਮਿਰਚ, ਪਿਆਜ਼ ਗ੍ਰਾਈਂਡਰ ਕਰ ਲਿਆ ਤੇ ਹੁਣ ਪਾ ਲਈਏ ਨੂਣ। ਤੇ ਨੂਣ ਤੇ ਹਲਦੀ ਮੈਂ ਪਾ ਲੈਣੀ ਆ, ਪਾਵਾਂ ਕਿ ਨਾ ਮੈਂ ਦਿਖਾਉਣੀ ਆ ਤੁਹਾਨੂੰ, ਦੇਖਦੀ ਆ। ਪਹਿਲਾਂ ਇਹਨੂੰ ਘੋਲ ਲਈਏ ਚੰਗੀ ਤਰ੍ਹਾਂ, ਘੋਲ ਨੂੰ ਆਪਾਂ ਪੂੜਿਆਂ ਵਾਂਗ। ਤੇ ਲੋ ਜੀ, ਇਹ ਘੋਲ ਲਿਆ, ਵਿੱਚ ਪਾ ਲਈ ਹਲਦੀ। ਹਲਦੀ ਮੈਂ ਪਾ ਲਈ, ਪਹਿਲਾਂ ਸਲਾਹ ਨਹੀਂ ਸੀਗੀ ਪਾਉਣ ਦੀ। ਇੱਧਰ ਆਪਾਂ ਨੇ ਆਲੂ ਧਰੇ ਵੇ ਸੀਗੇ ਉਬਾਲਣੇ ਤੇ ਲੋ ਜੀ, ਉਬਾਲ ਕੇ ਹੁਣ ਛਿੱਲ ਲਏ ਆਪਾਂ ਨੇ ਚੰਗੀ ਤਰ੍ਹਾਂ। ਛਿੱਲ ਕੇ ਹੁਣ ਨਾ ਇਹਨਾਂ ਦਾ ਕੱਦੂਕਸ ਕਰਦੇ ਆ। ਮੈਂ ਫੋਨ ਰੱਖ ਕੇ ਕੱਦੂਕਸ ਕਰਦੀ ਹਾਂ ਪਹਿਲਾਂ, ਫਿਰ ਦਿਖਾਉਣੀ ਆ ਤੁਹਾਨੂੰ। ਤੇ ਲੋ ਜੀ, ਫੋਨ ਰੱਖ ਕੇ ਆਪਾਂ ਕੱਦੂਕਸ ਕਰ ਲਿਆ। ਇਹ ਘੋਲ ਆਪਾਂ ਨੇ ਬੜੀ ਕੜਾਹੀ 'ਚ ਪਾ ਲਿਆ ਏ, ਉਹ ਛੋਟੀ ਸੀਗੀ, ਉਹਦੇ ਕਰਕੇ ਫਿਰ ਕੱਦ ਆਲੂ ਨਹੀਂ ਪੈਣੇ ਸੀਗੇ, ਇਹਦੇ ਕਰਕੇ ਮੈਂ ਬੜੀ ਕੜਾਹੀ 'ਚ ਪਾ ਲਿਆ। ਤੇ ਹੁਣ ਇਹਨੂੰ ਘੋਲਦੀ ਹਾਂ ਮੈਂ ਚੰਗੀ ਤਰ੍ਹਾਂ। ਇਹ ਦੇਖੋ, ਪਤਲਾ ਕਰ ਲੈਣੇ ਆ, ਬਰੀਕ ਪਤਲਾ ਕਰ ਲੈਣਾ ਆਪਾਂ ਨੇ, ਜਿਵੇਂ ਆਪਣੇ ਪੂੜੇ ਪਕਾਉਂਦੇ ਆਪਾਂ ਉਵੇਂ ਕਰ ਲੈਣਾ। ਲੋ ਜੀ, ਇਹ ਚੰਗੀ ਤਰ੍ਹਾਂ ਮਿਕਸ ਕਰ ਲਈਏ ਪਹਿਲਾਂ ਆਪਾਂ। ਇੱਧਰ ਆਪਾਂ ਨੇ ਆਲੂ ਕੱਦੂਕਸ ਕਰ ਲਏ, ਉਬਾਲ ਲਏ, ਠੰਡੇ ਹੋ ਗਏ ਨੇ, ਕੱਦੂਕਸ ਕਰ ਲਏ ਨੇ। ਕੱਦੂਕਸ ਕਰਕੇ ਉਹਨੂੰ ਥੋੜ੍ਹਾ ਜਿਹਾ ਜਿਹੜਾ ਇੱਕ ਦੋ ਰਹਿ ਜੂਗਾ ਮਾੜਾ ਮੋਟਾ, ਉਂਝ ਤਾਂ ਕੱਦੂਕਸ ਕਰਕੇ ਨਾ ਬਹੁਤ ਵਧੀਆ ਹੋ ਜਾਂਦੇ ਨੇ, ਨਰਮ ਮੁਲਾਇਮ। ਅਤੇ ਮੈਂ ਹੱਥ ਨਾਲ ਵੀ ਕਰਦੀ ਸੀਗੀ। ਲੋ ਜੀ, ਹੱਥ ਨਾਲ ਕਰਕੇ ਵੈਸੇ ਬਹੁਤ ਵਧੀਆ ਹੋ ਗਏ ਘਿਓ ਵਾਂਗ। ਹੁਣ ਇਹ ਆਪਾਂ ਇਹਦੇ ਵਿੱਚ ਮਿਕਸ ਕਰ ਲਾਣੇ ਆ, ਜਿਹੜਾ ਆਪਾਂ ਨੇ ਘੋਲ ਤਿਆਰ ਕੀਤਾ ਨਾ, ਇਹਦੇ ਵਿੱਚ ਮਿਕਸ ਕਰ ਲਈਏ, ਪਾ ਲਈਏ ਪਹਿਲਾਂ ਚੰਗ ਸਾਰੀ ਚ ਕੇ। ਅਤੇ ਲੋ ਜੀ, ਸਾਰਾ ਪਾ ਕੇ ਹੁਣ ਇਹਨੂੰ ਇਸ ਤਰ੍ਹਾਂ ਕੜਛੀ ਨਾਲ ਨਾ ਘੋਲੀਏ ਆਪਾਂ, ਘੁਮਾਈ ਜਾਵਾਂਗੇ, ਘੋਲੀ ਜਾਵਾਂਗੇ ਐਵੇਂ ਕੜਛੀ ਨਾਲ। ਆਪਣਾ ਘੋਲ ਤਿਆਰ ਹੋ ਗਿਆ, ਦੇਖੋ ਕਿੰਨਾ ਸੋਹਣਾ ਹੋ ਗਿਆ, ਨਰਮ ਮੁਲਾਇਮ, ਕੋਈ ਗੱਠ ਨਹੀਂ ਆਟੇ ਦੀ ਨਾ ਉਹਦੀ। ਥੋੜ੍ਹਾ ਜਿਹਾ ਰੈਸਟ ਲਈ ਛੱਡਤਾ ਸੀਗਾ ਮੈਂ ਇੰਨੇ ਅਤੇ ਪਹਿਲਾਂ ਆਟਾ ਘੋਲ ਕੇ। ਅਤੇ ਹੁਣ ਇਹਦੇ ਵਿੱਚ ਲੋ ਜੀ, ਹੁਣ ਆਪਾਂ ਕਰਦੇ ਹਾਂ ਕੰਮ ਸਟਾਰਟ। ਤਵੇ 'ਤੇ ਲਗਾ ਲਿਆ ਆਪਾਂ ਨੇ ਤੇਲ। ਤੇਲ ਲਗਾ ਕੇ ਇਹ ਦੇਖੋ ਕਿੰਨਾ ਵਧੀਆ ਘੋਲ ਬਣ ਗਿਆ। ਲੋ ਜੀ, ਆਪਾਂ ਪਾ ਦਈਏ ਹੁਣ ਕੜਛੀ ਨਾਲ, ਇੱਕ ਕੜਛੀ ਪਾਤੀ ਆ। ਅਤੇ ਉਸ ਤੋਂ ਬਾਅਦ ਚਮਚੇ ਨਾਲ ਫੋਲ ਦਿੰਦੇ ਆਲੇ ਦੁਆਲੇ ਨੂੰ ਇਸ ਤਰ੍ਹਾਂ। ਅਤੇ ਲਓ ਜੀ, ਆਲੂ ਵਾਲੇ ਪਰੌਂਠੇ ਆਪਣੇ ਤਿਆਰ ਨੇ ਨਵੇਂ ਸਟਾਈਲ ਨਾਲ। ਅਗਰ ਕਿਸੇ ਨੂੰ ਵਧੀਆ ਲੱਗੇ ਦੱਸਿਓ ਕਮੈਂਟ ਕਰਕੇ, ਬਣਾ ਕੇ ਦੇਖਿਓ ਤੁਸੀਂ ਵੀ। ਅਤੇ ਮੈਂ ਵੀ ਪਹਿਲੀ ਵਾਰੀ ਬਣਾਏ ਨੇ, ਇਹਨਾਂ ਨੇ ਦੇਖੇ ਹੋਣੇ ਕੱਲ੍ਹ ਐਲ ਸੀ ਡੀ 'ਚ, ਮੈਂ ਤਾਂ ਲਾਈਵ ਚਲਾਉਂਦੀ ਸੀ। ਮੈਨੂੰ ਕਹਿੰਦੇ ਐਵੇਂ ਬਣਾ, ਬਣਾ ਕੇ ਦੇਖੀ। ਮੈਂ ਸਵੇਰੇ ਵੈਸੇ ਬਣਾਉਣੇ ਸੀਗੇ ਆਲੂ ਵਾਲੇ, ਮੈਂ ਦੂਜੇ ਲੋਟ ਕਹਿੰਦੀ ਸੀਗੀ ਮੈਂ ਬਣਾ ਲੂੰਗੀ, ਮਹਾਂ ਸਬਜ਼ੀ ਨਹੀਂ, ਸਵੇਰੇ ਆਲੂ ਵਾਲੇ ਬਣਾ ਲੂੰ, ਸ਼ਾਮ ਨੂੰ ਦਾਲ ਬਣਾ ਲੂੰ ਕਾਸੇ ਦੀ। ਅਤੇ ਫਿਰ ਚਲੋ ਕਹਿੰਦੇ ਇਹ ਐਵੇਂ ਬਣਾ, ਫਿਰ ਮੈਂ ਚਲੋ ਐਵੇਂ ਬਣਾ ਲੈਣੀ ਆ, ਨਾਲੇ ਬੇਟਾ ਖਾ ਲੂਗਾ ਨਾਲੇ ਆਪ। ਅਤੇ ਫਿਰ ਬੇਟਾ ਕਹਿੰਦਾ ਮੰਮੀ ਚਾਰ ਪੰਜ ਪਰੌਂਠੇ ਬੰਨ੍ਹ ਦੀ, ਮੈਂ ਉੱਥੇ ਲੈ ਕੇ ਜਾਣੇ ਨੇ। ਅਤੇ ਫਿਰ ਮੈਂ ਵੱਡੀ ਕੜਾਹੀ 'ਚ ਘੋਲ ਲਿਆ ਸਮਾਨ, ਲੂਣ ਮਿਰਚ ਪਾ ਲਿਆ।
ਅਤੇ ਲਓ ਜੀ, ਲੂਣ ਮਿਰਚ ਹੋਰ ਜ਼ਿਆਦਾ ਦੁਬਾਰੇ ਪਾ ਲਿਆ। ਪਤਾ ਨਹੀਂ ਬੱਚਿਆਂ ਨੂੰ ਵਧੀਆ ਲੱਗਣਗੇ, ਪਤਾ ਨਹੀਂ ਨਾ। ਅਤੇ ਫਿਰ ਮੈਂ ਕਿਹਾ ਚਲੋ ਚਾਰ ਪੰਜ ਉਹਨਾਂ ਲਈ ਲੈ ਜੀ, ਇੱਕ ਇੱਕ ਆਪਾਂ ਖਾਵਾਂਗੇ ਅਸੀਂ ਦੋ ਦੋ, ਅਤੇ ਇਹਨਾਂ ਨੂੰ ਖਾ ਲੈਣਗੇ, ਤੁਸੀਂ ਖਾ ਲਿਓ, ਤੂੰ ਲੈ ਜੀ। ਲਓ ਜੀ, ਅਤੇ ਫਿਰ ਹੁਣ ਆਪਾਂ ਹੁਣ ਪਕਾ ਰਹੇ ਹਾਂ, ਦੇਖਦੇ ਹਾਂ। ਅਤੇ ਲੋਹੇ ਦੇ ਤਵੇ 'ਤੇ ਇੱਕ ਦਿਨ ਪਹਿਲਾਂ ਮਾਲ ਪੂੜੇ ਪਕਾਏ ਸੀਗੇ ਮੈਂ, ਉਹ ਵੀ ਐਵੇਂ ਹੀ ਮਾਲ ਪੂੜਿਆਂ ਵਾਂਗੇ ਨੇ ਵੈਸੇ ਵੀ। ਇਹ ਜਾਣੀ ਘੋਲ ਪਾ ਲਾ ਲਾਉਂਦੇ ਹਾਂ ਆਪਾਂ, ਆਲੂ ਵਿੱਚ ਘੋਲ ਲਾਉਂਦੇ ਹਾਂ, ਲੂਣ ਮਿਰਚ ਵਾਲੇ ਬਣ ਗਏ, ਉਹ ਮਿੱਠੇ ਹੋ ਜਾਂਦੇ ਨੇ। ਅਤੇ ਇਹ ਹੋ ਗਏ ਲੂਣ ਮਿਰਚ ਵਾਲੇ। ਅਤੇ ਲੋ ਜੀ, ਵਧੀਆ ਬਣਾਉਣੀ ਆ ਹੁਣ ਦੇਖਦੀ ਹਾਂ, ਤਾਂ ਖਾਣ ਤੋਂ ਬਾਅਦ ਹੀ ਪਤਾ ਲੱਗੂ ਇਹਨਾਂ ਨੂੰ ਪਸੰਦ ਆਏ ਕਿ ਨਾ। ਇਹ ਹਿੱਲੀ ਜਾਂਦਾ ਤਵਾ, ਮੈਂ ਇੱਧਰ ਨੂੰ ਕਰਕੇ ਨਾ ਡੰਡੀ ਇਹਦੇ 'ਤੇ ਧਰ ਦੇਣੀ ਆ ਇਸ ਤਰ੍ਹਾਂ, ਅਤੇ ਫਿਰ ਹਿੱਲੂਗਾ ਨਹੀਂ ਤਵਾ। ਤਵਾ ਹੌਲਾ ਇੱਕ ਤਾਂ ਹੁਣ ਇਹ ਵੀ ਨਾ ਨਵਾਂ ਲਿਆਉਂਗੀ, ਦੇਖੂੰਗੀ ਮੈਂ ਜੇ ਨੋਨ ਸਟਿਕ ਲਵਾਂ, ਲੋਹੇ ਦਾ ਲਵਾਂ, ਇਹ ਵੀ ਦੱਸੋ। ਇੱਕ ਤਾਂ ਲੋਹੇ ਦਾ ਹੀ ਲਿਆਊਂ, ਆਮ ਤਾਂ ਮੈਂ ਲੋਹੇ ਦਾ ਹੀ ਲਿਆਉਂਗੀ ਰੋਟੀ ਪਕਾਉਣ ਨੂੰ, ਨੋਨ ਸਟਿਕ ਵਾਲਾ ਤਾਂ ਐਵੇਂ ਪਰ ਪੂੜੇ ਜੇ ਖਾਂਦੇ ਨਹੀਂ ਫਿਰ ਕੀ ਕਰਨਾ ਹੈ ਨਾ ਲਿਆ ਕੇ, ਜਦੋਂ ਖਾਂਦੇ ਨਹੀਂ ਹੈਗੇ, ਨਹੀਂ ਕਦੇ ਨਹੀਂ ਵਧੀਆ ਨਹੀਂ ਲੱਗਦੇ, ਫਿਰ ਤਾਂ ਲਿਆਉਂਗੀ, ਨਹੀਂ ਜ਼ਰੂਰੀ ਇੰਨੇ ਪੈਸੇ ਲਾਉਣੇ ਨੇ, ਕੀ ਫਾਇਦਾ। ਇਹ ਦੋ ਤਿੰਨ ਸੌ ਦਾ ਹੀ ਲਿਆਊਂ। ਲੋ ਜੀ, ਪੱਕ ਗਿਆ ਅਤੇ ਥੱਲਤਾ ਇਹ ਆਪਾਂ ਨੇ ਹੁਣ ਪਾਸਾ ਇਹਦਾ, ਇਹਨੂੰ ਆਲੇ ਦੁਆਲੇ ਲਗਾ ਦਿੰਦੇ ਹਾਂ, ਫੇਰ ਤੇਲ ਲਾ ਦਿੰਦੇ ਹਾਂ, ਸਰ੍ਹੋਂ ਦਾ ਤੇਲ। ਇਹਦੇ 'ਚ ਚਾਹੇ ਘਿਓ ਲਾ ਦਿਓ, ਸਰ੍ਹੋਂ ਦਾ ਤੇਲ। ਇੱਧਰ ਮੈਂ ਚਾਹ ਧਰਤੀ ਸੀਗੀ, ਬਣਾ ਤੀ ਬੱਚਿਆਂ ਲਈ, ਚਾਹ ਨਾਲ ਖਾ ਲੈਣਗੇ। ਦਹੀਂ ਨਾਲ ਖਾਣੀ ਹੋਊ ਦਹੀਂ ਨਾਲ, ਦਹੀਂ ਲਿਆਊ ਬੇਟਾ ਫਿਰ, ਅਤੇ ਦਹੀਂ ਦੇ ਦੂੰ ਕੁਛ, ਅਤੇ ਚਾਹ ਫਿਰ ਬਾਅਦ 'ਚ ਪੀ ਲੈਣਗੇ, ਉਹਨਾਂ ਦੀ ਮਰਜ਼ੀ ਆ ਕਿਵੇਂ ਪੀਣੀ ਹੋਊ। ਲਓ ਜੀ, ਬਣਾ ਤੇ ਆਪਾਂ ਧਰਤੇ, ਉੱਧਰ ਰੱਖੀ ਜਾਂਦੀ ਹਾਂ ਨਾਲ ਨਾਲ। ਹੁਣ ਆਪਾਂ ਲਗਾ ਦਈਏ ਇਹਦੇ 'ਤੇ ਫੇਰ ਤੇਲ ਦੁਬਾਰੇ ਦੁਬਾਰੇ ਤੇਲ ਲਗਾ ਕੇ ਅਤੇ ਇਹ ਪਾ ਦਾਂ। ਇੱਕ ਕੜਛੀ ਬਹੁਤ ਹੈ ਵੈਸੇ, ਇਹਦੇ ਨਾਲ ਇਹ ਆਲੇ ਦੁਆਲੇ ਫੋਲਦਾ ਨਹੀਂ ਇਹਨੂੰ ਚੰਗੀ ਤਰ੍ਹਾਂ ਕੜਛੀ ਨਾਲੇ ਜਦੇ। ਅਤੇ ਇੱਕ ਚਮਚਾ ਲੈ ਲੈਂਦੀ ਹਾਂ, ਚਮਚੇ ਨਾਲ ਕਰ ਦਿੰਦੀ ਹਾਂ, ਫਿਰ ਕੜਛੀ ਨਾਲ ਨਾ ਔਖਾ ਲੱਗਦਾ, ਪੁੱਠਾ ਕਰਕੇ ਐਵੇਂ ਫੇਰ ਦੇਣੀ ਹਾਂ। ਦੇਖੋ ਕਿਵੇਂ ਬਣਦੇ ਨੇ, ਕਿੱਦਾਂ ਬਣਦੇ ਨੇ। ਅਤੇ ਆਪਣੇ ਆਲੂ ਵਾਲੇ ਪਰੌਂਠੇ, ਨਵੇਂ ਸਟਾਈਲ ਦੇ ਆਲੂ ਵਾਲੇ ਪਰੌਂਠੇ। ਅਤੇ ਲੋ ਜੀ, ਆਪਾਂ ਯੂਟਿਊਬ ਚਲਾਉਂਦੇ ਹਾਂ, ਕੁਛ ਸਿੱਖਣ ਨੂੰ ਵੀ ਮਿਲਦਾ, ਸਿਖਾਉਂਦੇ ਵੀ ਹਾਂ, ਸਿੱਖਣ ਨੂੰ ਵੀ ਮਿਲਦਾ ਆਪਾਂ ਨੂੰ। ਇਹ ਨਾ ਸੋਚੋ ਇਹ ਕੋਈ ਉਮਰ ਨਹੀਂ ਹੁੰਦੀ ਸਿੱਖਣ ਦੀ ਆਪਣੀ। ਜਿਨ੍ਹਾਂ ਨੂੰ ਐਵੇਂ ਦੇ ਵਧੀਆ ਲੱਗਦੇ ਨੇ ਉਹ ਬਣਾ ਰਹੇ ਨੇ, ਖਾਂਦੇ ਨੇ, ਹੈ ਨਾ। ਅਤੇ ਬੇਟੇ ਨੇ ਤਾਂ ਉੱਦਣ ਖਾਧਾ ਨਹੀਂ ਹੈਗਾ ਮਾਲ ਪੂੜਾ ਵੀ, ਕਹਿੰਦਾ ਵਧੀਆ ਨਹੀਂ ਲੱਗਦਾ। ਅੱਜ ਪਤਾ ਨਹੀਂ ਕੀ ਕਹੂਗਾ, ਇਹ ਖਾਊਗਾ ਕੀ ਕਰੂਗਾ, ਦੇਖੀ ਜਾਊ। ਉਸ ਤੋਂ ਬਾਅਦ ਨਹੀਂ ਫਿਰ ਆਪਾਂ ਬਣਾਉਂਦੇ ਹੈਗੇ, ਫਿਰ ਇਹਨਾਂ ਜੋਗੇ ਦੋ ਚਾਰ ਬਣਾ ਦਿਆ ਕਰਨਾ ਨੇ, ਅਸੀਂ ਆਲੋ ਆਪਣੀ ਰੋਟੀ ਲਾ ਲਿਆ ਕਰਨੀ ਆ, ਹੈ ਨਾ। ਚਲੋ ਜੀ, ਅਤੇ ਕਈ ਵਾਰ ਕੱਚਾ ਚੱਕਿਆ ਜਾਂਦਾ ਨਾ, ਫਿਰ ਟੁੱਟ ਜਾਂਦਾ, ਟੁੱਟ ਗਿਆ ਸੀਗਾ ਮੇਰੇ ਤੋਂ ਪਹਿਲਾਂ ਪਹਿਲਾਂ, ਸ਼ੁਰੂ 'ਚ ਵੀ ਟੁੱਟੇ ਨੇ ਐਵੇਂ ਕਹਾਂ। ਅਤੇ ਲੋ ਜੀ, ਇਹ ਹੁਣ ਆਹ ਦੇਖੋ ਵਧੀਆ ਬਣ ਗਿਆ, ਇਹ ਬਹੁਤ ਵਧੀਆ ਬਣ ਗਿਆ। ਪਹਿਲਾਂ ਸ਼ੁਰੂ 'ਚ ਟੁੱਟ ਜਾਂਦਾ, ਉਹ ਮੱਚ ਜਾਂਦਾ ਜੀ ਜ਼ਿਆਦਾ ਸੇਕ ਲਵਾਈਏ।
ਉਂਝ ਟੁੱਟ ਜਾਂਦਾ। ਅਤੇ ਲਓ ਜੀ, ਇੱਧਰ ਚਾਹ ਆਪਣੀ ਬਣ ਗਈ, ਮੈਂ ਘੱਟ ਕਰਤੀ ਸੀਗੀ ਅਤੇ ਬੱਚਿਆਂ ਨੂੰ ਥਰਮੋਸ 'ਚ ਪਾ ਦੂੰਗੀ। ਅਤੇ ਲਓ ਜੀ, ਪਲੇਟ 'ਚ ਰੱਖਤੇ ਸੀਗੇ, ਮੈਂ ਬਣੀ ਹੋਣੀ ਵੀਡੀਓ ਸਮਾਰ ਕੇ ਮੈਨੂੰ ਲੱਗਦਾ। ਅਤੇ ਮੈਂ ਕਿਹਾ ਇੰਨੇ ਠੰਡਾ ਹੋਊ, ਖਾ ਲੈਣਗੇ ਇਹ। ਅਤੇ ਬਾਕੀ ਦੇ ਪੌਣੇ 'ਚ ਫਸਾ ਕੇ, ਉਹ ਇਹ ਵੀ ਟੁੱਟ ਗਿਆ, ਕੱਚਾ ਥੱਲ ਲਿਆ ਮੈਂ। ਅਤੇ ਲਓ ਜੀ, ਉਸ ਤੋਂ ਬਾਅਦ ਸ਼ੁਰੂ ਸ਼ੁਰੂ 'ਚ ਤਾਂ ਇੱਕ ਦੋ ਟੁੱਟੇ ਨੇ, ਫਿਰ ਮੈਨੂੰ ਭੇਤ ਜਿਹਾ ਪੈ ਗਿਆ, ਫਿਰ ਨਹੀਂ ਟੁੱਟੇ। ਅੱਜ ਆਵਾਜ਼ ਵੀ ਮੇਰੀ ਸਾਫ਼ ਨਹੀਂ ਹੈਗੀ, ਮੋਟੀ ਮੋਟੀ ਹੋਊਗੀ। ਅਤੇ ਹੁਣ ਇਹਨੂੰ ਥੱਲਦੀ ਹਾਂ ਮੈਂ, ਦੇਖਦੀ ਹਾਂ। ਵਾਹਿਗੁਰੂ ਵਾਹਿਗੁਰੂ, ਵਧੀਆ ਪੱਕ ਗਿਆ, ਬਚ ਗਿਆ, ਆਹ ਨਹੀਂ ਟੁੱਟਿਆ, ਬਚ ਗਿਆ। ਹੌਲੀ ਹੌਲੀ ਭੇਤ ਆਉਂਦਾ ਨਾ, ਹੌਲੀ ਹੌਲੀ ਸਿੱਖ ਲਾਂਦਾ ਬੰਦਾ। ਅਤੇ ਲਓ ਜੀ, ਇਹਦੇ ਆਲੇ ਦੁਆਲੇ ਵੀ ਹੁਣ ਆਪਾਂ ਤੇਲ ਲਗਾ ਦਈਏ ਅਤੇ ਬਣ ਗਏ ਨੇ। ਅਤੇ ਲਓ ਜੀ, ਆਹ ਵੀ ਥੱਲੇ ਆ ਗਿਆ, ਵਧੀਆ ਬਣ ਗਿਆ। ਪਹਿਲਾਂ ਸ਼ੁਰੂ 'ਚ ਪਾਉਂਦੇ ਆ ਨਾ ਜਦੋਂ, ਉਦੋਂ ਜ਼ਿਆਦਾ ਰੜ ਜਾਂਦਾ, ਦੂਆ ਪਾਸਾ ਵਧੀਆ ਬਣ ਜਾਂਦਾ, ਉਹ ਦੂਆ ਪਾਸਾ ਘੱਟ ਸੇਕ ਲੱਗਦਾ, ਮੱਚਦਾ। ਇਹ ਦੇਖੋ, ਪਰੌਂਠੇ ਆਪਣੇ ਤਿਆਰ ਨੇ, ਆਲੂ ਵਾਲੇ ਪਰੌਂਠੇ। ਕੀ ਕਹੋਗੇ ਤੁਸੀਂ? ਕਮੈਂਟ ਕਰਕੇ ਦੱਸਿਓ ਜਿਨ੍ਹਾਂ ਨੂੰ ਵਧੀਆ ਲੱਗੇ, ਕੀ ਕੀ ਕਹੋਗੇ ਇਹਨਾਂ ਨੂੰ? ਆਲੂ ਵਾਲੇ ਪਰੌਂਠੇ ਕਹੋਗੇ, ਕੀ ਕਹੋਗੇ ਤੁਸੀਂ? ਅਤੇ ਲਓ ਜੀ, ਆਪਾਂ ਫੇਰ ਲਗਾ ਦਈਏ ਤੇਲ ਅਤੇ ਫੇਰ ਪਾ ਦਈਏ, ਕੜਛੀ ਨਾਲ ਫੋਲ ਦਈਏ। ਅਤੇ ਉਸ ਤੋਂ ਬਾਅਦ ਚਮਚੇ ਨਾਲ ਸੈੱਟ ਕਰ ਦਿੰਦੇ ਹਾਂ, ਹੈ ਨਾ। ਅਤੇ ਲਓ ਜੀ, ਕਮੈਂਟ ਕਰ ਦਈਏ, ਸੈੱਟ ਕਰ ਦਈਏ ਚਮਚੇ ਨਾਲ, ਕਮੈਂਟ ਕਰ ਦਈਏ। ਮੈਂ ਵੀ ਬੌਲੀ ਹੋ ਗਈ ਕਮੈਂਟ ਕਰਦੀ ਕਰਦੀ, ਹੈ ਨਾ। ਅਤੇ ਲਓ ਜੀ, ਚਾਹ ਘੱਟ ਕਰਤੀ ਮੈਂ, ਇੱਧਰ ਰਿੱਝ ਗਈ ਆ ਵਧੀਆ। ਅਤੇ ਹੁਣ ਥੱਲ ਦਈਏ ਇਹਨੂੰ, ਇੱਧਰਲੀ ਸਾਈਡ 'ਤੇ ਥੱਲਦਾ। ਅਤੇ ਲਓ ਜੀ, ਵਧੀਆ ਬਣਨ ਲੱਗ ਗਏ ਹੁਣ ਤਾਂ, ਵਧੀਆ ਬਣਨ ਲੱਗ ਗਏ, ਬਹੁਤ ਵਧੀਆ। ਪਹਿਲਾਂ ਟੁੱਟੇ ਨੇ। ਲਓ ਜੀ, ਹੁਣ ਆਪਾਂ ਫੇਰ ਲਗਾ ਦਈਏ ਆਲੇ ਦੁਆਲੇ ਤੇਲ ਇਹਦੇ, ਤੇਲ ਲਗਾ ਕੇ ਇਹਨੂੰ ਰਾੜ ਦਈਏ। ਹੁਣ ਤਵਾ ਸੈੱਟ ਹੋ ਗਿਆ, ਇਹਦੇ ਉੱਤੇ ਧਰ ਲਿਆ। ਅਤੇ ਲਓ ਜੀ, ਹੁਣ ਪਾ ਲਿਆ ਆਪਾਂ ਨੇ ਘਿਓ ਦੇਸੀ, ਦੇਸੀ ਘਿਓ ਪਾ ਲਿਆ। ਅਤੇ ਤੇਲ ਖਤਮ ਹੋ ਗਿਆ ਸੀਗਾ, ਥੋੜ੍ਹਾ ਸੀਗਾ, ਉਹ ਮੈਂ ਲਗਾ ਤਾ ਜਿਹੜਾ ਹੈਗਾ ਸੀਗਾ। ਹੁਣ ਆਪਾਂ ਇਹ ਮੈਂ ਥਾਲੀ 'ਚ ਰੱਖਤੇ ਇਹਨਾਂ ਲਈ ਖਾਣ ਲਈ, ਇਹ ਖਾ ਲੈਣਗੇ ਇੰਨੇ ਇੰਨੇ। ਆਪਾਂ ਹੁਣ ਬਣਾਉਣੇ ਆ ਦੂਜੇ, ਦੂਜੇ ਬਣਨਗੇ ਆਪਣੇ ਦੇਸੀ ਘਿਓ ਦੇ। ਅਤੇ ਤੇਲ ਹੈ ਨਹੀਂ ਸੀਗਾ, ਥੋੜ੍ਹਾ ਹੀ ਸੀਗਾ, ਲਾ ਤਾ ਮੈਂ। ਹੁਣ ਇਹ ਦੇਸੀ ਘਿਓ ਦੇ ਬਣਾ ਲੈਂਦੀ ਹਾਂ, ਫਿਰ ਉਹਨਾਂ ਨੂੰ ਬੰਨ੍ਹ ਦੂੰ ਜਵਾਕਾਂ ਨੂੰ। ਇਹਨਾਂ ਲਈ ਆਹ ਦੋ ਤਿੰਨ ਰੱਖਤੇ ਨੇ, ਤਿੰਨ ਚਾਰ, ਜਿਹੜੇ ਖਾਣੇ ਹੋਣਗੇ ਖਾ ਲੈਣਗੇ, ਬਾਕੀ ਦੇ ਉਹਨਾਂ ਲਈ ਬਣਾ ਦੇਣੀ ਆ। ਲਓ ਜੀ, ਬੱਚਿਆਂ ਲਈ ਬਣਾ ਦਈਏ ਹੁਣ, ਜਿੰਨੇ ਹੋਣਗੇ ਸਾਰੇ ਬਣਾ ਦੂੰ, ਬੰਨ੍ਹ ਦੂੰਗੀ। ਇੱਥੇ ਤਾਂ ਪਏ ਹੀ ਰਹਿਣੇ ਨੇ ਸ਼ਾਮ ਤੱਕ, ਫਿਰ ਐ ਨਹੀਂ ਪਤਾ। ਦੋ ਮੇਰੇ ਰੱਖ ਲੈਣੇ ਆ, ਚਾਰ ਪੰਜ ਇਹਨਾਂ ਦੇ ਰੱਖ ਦੂੰਗੀ। ਹੁਣ ਖਾ ਲੈਣਗੇ ਸਵੇਰੇ, ਦੁਪਹਿਰੇ ਖਾ ਲੈਣਗੇ, ਖਾਣੇ ਹੋਣਗੇ। ਬਾਕੀ ਬੰਨ੍ਹ ਦੂੰਗੀ, ਫਿਰ ਉੱਥੇ ਬੱਚੇ ਖਾ ਲੈਣਗੇ, ਚਾਰ ਪੰਜ ਛੇ ਜਿਹੜੇ ਹੋਣਗੇ। ਅਤੇ ਇਹਨਾਂ ਨੂੰ ਫਿਰ ਪਏ ਰਹਿੰਦੇ ਨੇ ਉਰੇ, ਕਿਸੇ ਨੇ ਖਾਣੇ ਨਹੀਂ ਹੈਗੇ, ਹੈ ਨਾ। ਰੋਟੀ ਤਾਂ ਮਾਣੂਆਂ ਨੂੰ ਪਾ ਦੇਣੀ ਆ ਮੈਂ ਹੁਣ। ਅਤੇ ਲਓ ਜੀ, ਪੱਕ ਗਏ ਆਪਣੇ ਪਰੌਂਠੇ, ਬਹੁਤ ਵਧੀਆ ਟੇਸਟੀ। ਹੁਣ ਮੈਨੂੰ ਭੇਤ ਪੈ ਗਿਆ, ਹੁਣ ਆ ਗਏ, ਹੁਣ ਨਹੀਂ ਟੁੱਟਦੇ ਮੇਰੇ ਕੋਲੋਂ। ਆ ਦੇਖੋ, ਵੈਰੀ ਗੁੱਡ, ਹੁਣ ਨਹੀਂ ਟੁੱਟਦੇ, ਕਿੰਨੇ ਵਧੀਆ ਪੱਕਦੇ ਨੇ ਹੁਣ ਤਾਂ।
ਸ਼ੁਰੂ ਸ਼ੁਰੂ 'ਚ ਟੁੱਟੀ ਗਏ ਨੇ, ਪਤਾ ਨਹੀਂ ਕੀ ਹੋਇਆ ਸੀਗਾ। ਤੇ ਲੋ ਜੀ, ਹੁਣ ਦੁਬਾਰੇ ਫੇਰ ਪੁੱਠੇ ਪਾਸਾ ਥੱਲ ਕੇ ਫੇਰ ਘਿਓ ਲਵਾ ਦਿਓ ਤੇ ਲਗਾ ਦਿਓ ਐਵੇਂ। ਦੇਖੋ, ਰੋਟੀ ਵਾਂਗ ਪੱਕ ਜਾਂਦੇ ਨੇ, ਮੱਕੀ ਦੀ ਰੋਟੀ ਨਹੀਂ ਆਪਾਂ ਘਿਓ ਲਾ ਕੇ ਬਣ ਜਾਂਦੇ ਨੇ। ਹੁਣ ਫਟਾਫਟ ਪਕਾ ਦਈਏ। ਵਾਹਿਗੁਰੂ ਜੀ, ਬਹੁਤ ਵਧੀਆ ਬਣ ਰਹੇ ਨੇ ਆਪਣੇ ਪਰੌਂਠੇ। ਤੇ ਲੋ ਜੀ, ਖੁਰਚਣਾ ਪਾ ਆ ਇੱਥੇ ਦੇਖੋ, ਹੁਣ ਵਧੀਆ ਬਣੇ ਨੇ। ਪਹਿਲਾਂ ਪਹਿਲਾਂ ਥੋੜ੍ਹੇ ਜਿਹੇ ਸ਼ੁਰੂ ਸ਼ੁਰੂ 'ਚ ਨਾ ਰੜ ਜਾਂਦੇ ਨੇ, ਭੇਤ ਨਹੀਂ ਸੀਗਾ। ਗੈਸ ਤੇਜ਼ ਆ, ਮੈਂ ਘੱਟ ਕਰ ਲੈਣੀ ਆ ਫਿਰ ਪਹਿਲਾਂ ਪਹਿਲਾਂ ਸ਼ੁਰੂ 'ਚ। ਬਹੁਤ ਵਧੀਆ ਪੱਕ ਰਹੇ ਨੇ। ਲਓ ਜੀ, ਵਾਹਿਗੁਰੂ ਜੀ, ਜੇ ਕਿਸੇ ਨੇ ਭੈਣ ਭਾਈ ਨੇ ਖਾਣੇ ਨੇ ਆ ਜਾਓ, ਦਹੀਂ ਨਾਲ ਖਾਣੇ ਨੇ ਦਹੀਂ ਨਾਲ, ਚਾਹ ਨਾਲ ਖਾਣੇ ਨੇ ਚਾਹ ਨਾਲ। ਤੇ ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।